ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਰੋਡ ਤੇ ਸਥਿਤ ਇੱਕ ਪੈਲਸ ਵਿੱਚ ਆਏ ਚਾਰ ਨੌਜਵਾਨਾਂ ਵੱਲੋਂ ਪੈਲਸ ਦੀ ਪਾਰਕਿੰਗ ਵਿੱਚ ਖੜੇ ਹੋ ਕੇ ਫਾਇਰਿੰਗ ਕੀਤੀ ਗਈ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਵੱਲੋਂ ਵੀਡੀਓ ਵਿੱਚ ਦਿਖਾਈ ਦੇਣ ਵਾਲੇ ਨੌਜਵਾਨਾਂ ਤੇ ਮਾਮਲਾ ਦਰਜ ਕਰ ਲਿਆ ਗਿਆ SSP ਅਦਿੱਤ્ય ਕੁਮਾਰ ਨੇ মিডিਆ ਨੂੰ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਚਾਰਾਂ ਨੌਜਵਾਨਾਂ ਦੀ ਪਛਾਣ ਕਰ ਲਈ ਗਈ ਹੈ ਤੇ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਦੇਖੋ ਜੀ ਕੱਲ ਅਸੀਂ ਪ੍ਰੋਐਕਟਿਵ ਤਰੀਕੇ ਨਾਲ ਅਸੀਂ ਇੱਥੇ ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਸੋਸ਼ਲ ਮੀਡੀਆ ਰਾਹੀਂ ਆਈ ਸੀ ਜੀ ਜਦੋਂ ਮੇਰੇ ਧਿਆਨ ਚ ਆਇਆ ਇਮੀਡੀਏਟਲੀ ਜਿਹੜੀ ਹੈ ਜੀ ਅਸੀਂ ਇਹਦੇ ਚ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਕੱਲ ਹੀ ਅਸੀਂ ਇੱਕ ਐਫਆਈਆਰ ਜਿਹੜੀ ਹੈਗੀ ਆਮ ਸੈਕਟੋਰ ਦੇ ਅੰਦਰ ਜਿਹੜਾ ਦੰਚ ਕੀਤਾ ਸੀਗਾ ਚਾਰ ਬੰਦੇ ਇਨੀਸ਼ੀਅਲੀ ਸਾਨੂੰ ਆਇਡੈਂਟੀਫਾਈ ਨਹੀਂ ਹੋਦੇ ਸੀ ਬਾਅਦ ਚ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਜਿਹੜੇ ਅਸੀਂ ਚਾਰ ਬੰਦਿਆਂ ਨੇ ਇਮੀਡੀਏਟਲੀ ਜਿਹੜੇ ਹੈਗੇ ਉਹਨਾਂ ਤੇ ਜਿਹੜਾ ਹੈਗਾ ਐਕਸ਼ਨ ਹੋਇਆ ਜਾਏਗਾ ਉਹਨੇ ਅਜੇ ਇਸੀ ਇਮੀਡੀਟਲੀ ਨਾਮ ਤੇ ਰਹੇਗਾ। ਅਪਲੀਕੇਸ਼ਨ ਕਿੰਨੀ ਪਤਾ ਲੱਗਾ ਕਿ ਕੋ ਐਜ ਆਫ ਨਾਉ ਤਾਂ ਸਾਢੇ ਕੋਲ ਵੀਡੀਓ ਹੀ ਆਇਆ। ਅਸੀਂ ਵੀਡੀਓ ਨੂੰ ਵੈਰੀਫਾਈ ਕਰੇ ਸੀ। ਬਾਕੀ ਅਸੀਂ ਇਨ ਹੈਂਡਲਡਲੀ ਪਛਾਦ ਦਰਜ ਕਰਤਾ। ਪਛਾਦ ਦਰਜ ਕਰਕੇ ਜਿਦਾ ਹੀ ਉਹ ਜਿਹੜੇ ਹੈਗੇ ਅਰੈਸਟ ਹੋਣਗੇ ਉਹਦੇ ਤੋਂ ਬਾਅਦ ਲੋਕੇਸ਼ਨ ਕਿਤਨੀ ਇਨਕੁਆਇਰੀਿੰਗ ਹੋਈ ਜੀ? ਪਰ ਐਜ ਆਫ ਨਾਉ ਉਹ ਸਾਰੀ ਅਸੀਂ ਅੰਡਰ ਵੈਰੀਫਿਕੇਸ਼ਨ ਕਿੰਨੇ ਬੰਦੇ ਸੀ? ਉਹਦੇ ਚੋਂ ਚਾਰ ਬੰਦੇ ਸਾਹਮਣੇ ਆਏ। ਚਾਰੇ ਫੇਸ ਹੋ ਗਏ ਕਿੰਨੇ ਬੰਦੇ? ਚਾਰ ਚਾਰੋਂ ਬੰਦੇ ਫੇਸ ਹੋ ਗਏ। ਉਹ ਮੈਂ ਤੁਹਾਨੂੰ ਉਹ ਜਿਹ ਕੰਡਾ ਜਿਹੜਾ ਮੈਂ ਪਹਿਲਾਂ ਵੀ ਹੈਗਾ ਜਦੋਂ ਧਿਆਨ ਚਾਹੀ ਇਸ ਇਮੀਡੀਏਟਲੀ ਪਛਾਤਾ ਦਜ ਕਰਤਾ ਸੀਗਾ ਸੋ ਮੇਰੀ ਅਹੀ ਅਬੀ ਲੈ ਕਿ ਜਿਹੜੇ ਵੀ ਪਹਿਲੀ ਚੀਜ਼ਾਂ ਇਸਟਰੀਟ ਤੋਂ ਗਰੇਜ ਕਰਨ कि ਜਿਹੜੇ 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 ਬੰਦੇ ਵੀ ਜਿਨ੍ਹਾਂ ਨੂੰ ਅਸਲੇ ਦੇ ਲਾਇਸੈਂਸ ਵੀ ਦਿੱਤੇ ਆ ਉਹ ਸੈਲਫ ਪ੍ਰੋਟੈਕਸ਼ਨ ਵਾਸਤੇ ਹੈਗੇ ਉਹਨਾਂ ਦੇ ਜਿਹੜੇ ਹੈਗੇ ਉਹ ਕੁਝ ਨਿਯਮ ਆ ਕਾਨੂੰਨ ਹੈਗਾ ਤਾਂ ਉਸ ਹਿਸਾਬ ਨਾਲ ਨਾ ਅਗਰ ਕੋਈ ਬੰਦਾ ਇਸ ਤਰੀਕੇ ਨਾਲ ਅਗਰ ਬਿਹੇਵ ਕਰੇਗਾ ਤਾਂ ਉਹਦੇ ਖਿਲਾਫ ਸਖਤ ਜਿੜੀ ਕਾਨੂੰਨੀ ਕਾਰਵਾਈ ਹੋ ਕੀਤੀ ਜਿਹੜੇ ਮੈਰਿਜ ਪੈਲਸ ਉਹਨਾਂ ਦੀ ਗਾਈਡਲਾਈਨ ਹੈ ਜੀ ਜੀ ਉਹਦੇ ਨਾਲ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਵੀ ਅਸੀਂ ਗਾਈਡਲਾਈਨ ਜਿਹੜੀ ਹੈ ਜੀ ਡੀਸੀ ਸਾਹਿਬ ਨਾਲ ਗੱਲ ਕਰਕੇ ਉਹ ਅਸ਼ੀਸ਼ ਕਰ ਦਿੱਤੀ ਹੈਗੀ ਇੰਡੀਆ ਕ੍ਰਾਈਮ ਨਿਊਜ਼ ਜੁਰਮ ਕੇ ਖਿਲਾਫ ਜੰਗ ਦੇਖ ਰਹੇ ਹੈ ਇੰਡੀਆ ਕ੍ਰਾਈਮ